ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ, ਮੈਂ ਹਾਂ ਗਜ਼ਲ ਸਚਦੇਵਾ। ਨਜ਼ਰ ਪਾਉਂਦੇ ਹਾਂ ਦੇਸ਼ ਵਿਦੇਸ਼ ਦੀਆਂ ਵੱਡੀਆਂ ਖਬਰਾਂ ਤੇ। ਸੱਤ ਦੁਸ਼ਮਣਾਂ ਨਾਲ ਇਕੱਲਾ ਲੜ ਰਿਹਾ ਇਜ਼ਰਾਈਲ, ਪ੍ਰਧਾਨ ਮੰਤਰੀ ਨੇਤਨਯਾਹੂ ਦੀ ਇੱਕ ਸਹੁੰ ਨੇ ਬਦਲ ਦਿੱਤੀ ਮੱਧ ਪੂਰਬ ਦੀ ਕਹਾਣੀ। Australian high commissioner Philip Green ਦਾ ਅਰੁਣਾਚਲ ਦੌਰੇ ਮੌਕੇ ਚੀਨ ਨੂੰ ਸਖਤ ਸੰਦੇਸ਼, ਕਿਹਾ ਇੱਥੇ ਸਿੱਖਣ ਅਤੇ ਦੇਖਣ ਲਈ ਆਇਆ ਹਾਂ ਕਿ ਅਸੀਂ ਆਪਣੇ ਸੰਬੰਧਾਂ ਨੂੰ ਕਿਵੇਂ ਕਰ ਸਕਦੇ ਹਾਂ ਡੂੰਘਾ। ਮਾਲਦੀਵ ਦੇ ਰਾਸ਼ਟਰਪਤੀ ਮੁਹੰਮਦ ਮੁਇਜ਼ੂ ਰਾਸ਼ਟਰਪਤੀ ਦ੍ਰੌਪਦੀ ਮੁਰਮੂ ਦੇ ਅਧਿਕਾਰਤ ਸੱਦੇ ਤੇ ਛੇ ਤੋਂ ਦਸ ਅਕਤੂਬਰ ਤੱਕ ਆਏ ਭਾਰਤ ਦੌਰੇ ਤੇ, ਕਿਹਾ ਮਾਲਦੀਵ ਕਦੇ ਵੀ ਅਜਿਹਾ ਫੈਸਲਾ ਨਹੀਂ ਲਵੇਗਾ ਜਿਸ ਨਾਲ ਦੋਹਾਂ ਦੇਸ਼ਾਂ ਦੇ ਰਿਸ਼ਤੇ ਵਿਗੜਨ। ਕੇਰਲਾ ਦੇ ਏਡੀਜੀਪੀ ਐਮ ਆਰ ਅਜੀਤ ਕੁਮਾਰ ਨੂੰ ਆਰਐਸਐਸ ਦੇ ਨੇਤਾਵਾਂ ਨਾਲ ਮੁਲਾਕਾਤ ਕਰਨੀ ਪਈ ਮਹਿੰਗੀ, ਰਿਪੋਰਟ ਮਿਲਦੇ ਹੀ ਸਰਕਾਰ ਨੇ ਕਰ ਦਿੱਤਾ ਤਬਾਦਲਾ। ਵਿਦੇਸ਼ ਮੰਤਰੀ ਐਸ ਜੈਸ਼ੰਕਰ ਨੇ ਕੌਟਿਲਿਆ ਆਰਥਿਕ ਸੰਮੇਲਨ ਵਿੱਚ ਦਿੱਤਾ ਵੱਡਾ ਬਿਆਨ, ਕਿਹਾ ਇੱਕ ਪੁਰਾਣੀ ਕੰਪਨੀ ਦੀ ਤਰ੍ਹਾਂ ਹੈ ਸੰਯੁਕਤ ਰਾਸ਼ਟਰ, ਜੋ ਬਾਜ਼ਾਰ ਨਾਲ ਨਹੀਂ ਬਣਾ ਪਾ ਰਹੀ ਤਾਲਮੇਲ, ਪਰ ਜਗ੍ਹਾ ਤੇ ਕੀਤਾ ਹੋਇਆ ਹੈ ਕਬਜ਼ਾ। ਆਰਜੇਡੀ ਸੁਪਰੀਮੋ ਲਾਲੂ ਯਾਦਵ ਅਤੇ ਉਹਨਾਂ ਦੇ ਦੋ ਪੁੱਤਰਾਂ ਤੇਜਸਵੀ ਅਤੇ ਤੇਜ ਪ੍ਰਤਾਪ ਨੂੰ ਮਿਲੀ ਵੱਡੀ ਰਾਹਤ, ਅਦਾਲਤ ਨੇ ਦਿੱਤੀ ਜ਼ਮਾਨਤ, ਪੱਚੀ ਅਕਤੂਬਰ ਨੂੰ ਹੋਵੇਗੀ ਅਗਲੀ ਸੁਣਵਾਈ। ਆਮ ਆਦਮੀ ਪਾਰਟੀ ਦੇ ਸੰਸਦ ਮੈਂਬਰ ਸੰਜੀਵ ਅਰੋੜਾ ਦੇ ਘਰ ਤੇ ਈਡੀ ਦਾ ਪਿਆ ਛਾਪਾ, ਗੁੱਸੇ ਵਿੱਚ ਆਏ ਸਿਸੋਦੀਆ ਨੇ ਕਿਹਾ ਮੋਦੀ ਜੀ ਨੇ ਫੇਰ ਤੋਤਾ ਮੈਨਾ ਨੂੰ ਛੱਡ ਦਿੱਤਾ ਖੁੱਲ੍ਹਾ। ਮੁੱਖ ਮੰਤਰੀ ਆਤਿਸ਼ੀ ਤੇ ਕੇਜਰੀਵਾਲ ਨੇ ਕੀਤਾ ਵੱਡਾ ਐਲਾਨ, ਕਿਹਾ ਚੋਣਾਂ ਤੋਂ ਪਹਿਲਾਂ ਦਿੱਲੀ ਦੀਆਂ ਖਸਤਾਹਾਲ ਸੜਕਾਂ ਦੀ ਹੋਵੇਗੀ ਮੁਰੰਮਤ। ਭਾਜਪਾ ਨੇ ਅਖਿਲੇਸ਼ ਯਾਦਵ ਦੀ ਪੋਸਟ ਤੇ ਕੀਤਾ ਪਲਟਵਾਰ, ਕੱਪੜੇ ਲਾਹ ਕੇ ਵਿਰੋਧ ਕਰਨ ਦੀ video social media platform X ਤੇ ਅਖਿਲੇਸ਼ ਯਾਦਵ ਨੇ ਕੀਤੀ ਸੀ ਸਾਂਝੀ। ਦੁਨੀਆ ਦੀ ਸਭ ਤੋਂ ਉੱਚੀ ਗਾਮਾ ਰੇ ਟੈਲੀਸਕੋਪ ਲਦਾਖ ਤੋਂ ਬ੍ਰਹਮਾਂਡ ਦੇ ਜਾਣੇਗੀ ਰਾਜ਼, ਤਾਰਿਆਂ ਦੇ ਬਣਨ ਅਤੇ ਖਤਮ ਹੋਣ ਦਾ ਕਰੇਗੀ ਅਧਿਐਨ। ਭੋਜਪੁਰ ਜ਼ਿਲ੍ਹੇ ਵਿੱਚ ਦੋ ਏਐਸਆਈ ਕੀਤੇ ਗਏ ਮੁਅੱਤਲ, ਰਿਸ਼ਵਤ ਮੰਗਣ ਦੀ ਆਡੀਓ ਹੋਈ ਵਾਇਰਲ, ਐਸਪੀ ਨੇ ਸਾਰੇ ਪੁਲਿਸ ਅਧਿਕਾਰੀਆਂ ਨੂੰ ਦਿੱਤੀ ਆਖਰੀ ਚੇਤਾਵਨੀ। ਭਾਰਤੀ ਸ਼ੇਅਰ ਬਾਜ਼ਾਰ ਵਿੱਚ ਭਾਰੀ ਉਤਰਾਅ ਚੜ੍ਹਾਅ ਜਾਰੀ, ਦੂਜੇ ਏਸ਼ੀਆਈ ਬਾਜ਼ਾਰਾਂ ਵਿੱਚ ਜਾਰੀ ਤੇਜ਼ੀ ਦਾ ਰੁਖ। ਯੂਪੀ ਦੀ ਰਾਜਨੀਤੀ ਦੇ ਚਲਦੇ ਯੂਪੀ ਵਿਧਾਨ ਸਭਾ ਉਪ ਚੋਣਾਂ ਵਿੱਚ ਅਯੋਧਿਆ ਵਿੱਚ ਹੋਵੇਗੀ ਸਪਾ ਦੀ ਅਗਨੀ ਪ੍ਰੀਖਿਆ, ਮਿਲਕੀਪੁਰ ਵਿੱਚ ਸਫਲਤਾ ਨੂੰ ਦੁਹਰਾਉਣ ਦੀ ਚੁਣੌਤੀ। ਪਰਲ ਮਾਮਲੇ ਵਿੱਚ ਈਡੀ ਨੇ ਪੰਜਾਬ, ਕਲਕੱਤਾ, ਦਿੱਲੀ, ਮੁੰਬਈ ਸਣੇ ਕੁੱਲ ਚੁਤਾਲੀ ਥਾਵਾਂ ਤੇ ਛਾਪੇਮਾਰੀ ਕਰਕੇ ਕਈ ਇਤਰਾਜ਼ਯੋਗ ਦਸਤਾਵੇਜ਼ ਕੀਤੇ ਬਰਾਮਦ। ਐਸਬੀਆਈ ਦਾ ਵੱਡਾ ਐਲਾਨ, ਚਾਲੂ ਵਿੱਤੀ ਸਾਲ ਦੌਰਾਨ ਦਸ ਹਜ਼ਾਰ ਨੌਕਰੀਆਂ ਪ੍ਰਦਾਨ ਕਰਨ ਦੀ ਯੋਜਨਾ, ਆਮ ਬੈਂਕਿੰਗ ਜ਼ਰੂਰਤਾਂ ਨੂੰ ਪੂਰਾ ਕਰਨ ਲਈ ਕਰਮਚਾਰੀਆਂ ਦੀ ਹੋਵੇਗੀ ਨਿਯੁਕਤੀ।
ਤਿਰੂਪਤੀ ਵਿੱਚ ਘਿਓ ਸਪਲਾਈ ਕਰਨ ਵਾਲੀ ਫੈਕਟਰੀ ਵਿੱਚ ਛਾਪਾ, ਢਾਈ ਹਜ਼ਾਰ ਖਾਲੀ ਟੀਨ ਬਰਾਮਦ, ਘਿਓ ਤੇ ਦੁੱਧ ਦੇ ਡੱਬੇ ਕੀਤੇ ਸੀਲ। ਦਿੱਲੀ ਤੋਂ ਬਾਅਦ ਭੋਪਾਲ ਵਿੱਚ ਨਸ਼ੀਲੇ ਪਦਾਰਥਾਂ ਦੀ ਵੱਡੀ ਬਰਾਮਦਗੀ, ਨੌਂ ਸੌ ਸੱਤ ਕਿਲੋ ਐਮਡੀ ਹੋਈ ਬਰਾਮਦ, ਦੋ ਕੀਤੇ ਗਏ ਗ੍ਰਿਫਤਾਰ। ਪਟਨਾ ਵਿੱਚ ਛੇ ਲੋਕਾਂ ਨਾਲ ਠੱਗੀ, ਬਿਜਲੀ ਬਿੱਲ ਭਰਨ ਦੇ ਨਾਂ ਤੇ ਹੋ ਰਹੀ ਠੱਗੀ, ਖਾਤੇ ਵਿੱਚੋਂ ਕਰੀਬ ਸਾਢੇ ਛੇ ਲੱਖ ਰੁਪਏ ਹੋ ਗਏ ਚੋਰੀ। ਗਾਜ਼ੀਆਬਾਦ ਵਿਖੇ ਬਜ਼ੁਰਗ ਨੇ ਹਿੰਡਨ ਨਹਿਰ ਵਿੱਚ ਛਾਲ ਮਾਰ ਕੇ ਕੀਤੀ ਖੁਦਕੁਸ਼ੀ, ਧੀ ਤੇ ਜਵਾਈ ਦੇ ਨਾਂ ਲਿਖਿਆ ਸੁਸਾਈਡ ਨੋਟ। ਗਾਇਕ ਅਦਨਾਨ ਸਾਮੀ ਦੀ ਮਾਂ ਬੇਗਮ ਨੌਰੀਨ ਦਾ ਸਤੱਤਰ ਸਾਲ ਦੀ ਉਮਰ ਵਿੱਚ ਹੋਇਆ ਦੇਹਾਂਤ। ਚੇਨਈ ਏਅਰ ਸ਼ੋਅ ਵਿੱਚ ਪੰਜ ਦੀ ਹੋਈ ਮੌਤ, ਮੰਤਰੀ ਨੇ ਕਿਹਾ ਗਰਮੀ ਕਾਰਨ ਹੋਈ ਮੌਤ, ਵਿਰੋਧੀਆਂ ਨੇ ਕਿਹਾ ਲੋਕ ਦਸ ਕਿਲੋਮੀਟਰ ਚੱਲੇ ਪੈਦਲ, ਨਹੀਂ ਸੀ ਪਾਣੀ, ਸੀਐਮ ਦੀ ਕੀਤੀ ਜਾ ਰਹੀ ਸੀ ਸੇਵਾ। ਬੰਗਾਲ ਵਿੱਚ ਦਸ ਸਾਲ ਦੀ ਬੱਚੀ ਨਾਲ ਜਬਰ ਜਨਾਹ ਅਤੇ ਕਤਲ ਦਾ ਇਲਜ਼ਾਮ, ਸਾਈਕਲ ਤੇ ਸੀਸੀਟੀਵੀ ਵਿੱਚ ਦੇਖਿਆ ਗਿਆ ਦੋਸ਼ੀ, ਪੁਲਿਸ ਨੇ ਕਿਹਾ ਕਿ ਬੱਚੀ ਨੂੰ ਕੀਤਾ ਗਿਆ ਸੀ ਅਗਵਾ। ਆਰਜੀ ਟੈਕਸ ਕੇਸ ਦੇ ਚੱਲਦੇ ਮਿਲੀ ਜਾਣਕਾਰੀ, ਸੰਦੀਪ ਘੋਸ਼ ਪੇਪਰ ਲੀਕ ਕਰਕੇ ਲੈਂਦਾ ਸੀ ਪੈਸੇ, ਗ੍ਰਿਫਤਾਰ ਟੀਐਮਸੀਪੀ ਨੇਤਾ ਦੀ ਮਦਦ ਨਾਲ ਕਰਦਾ ਸੀ ਘਪਲਾ। ਕਪੂਰਥਲਾ ਵਿੱਚ ਮੋਬਾਈਲ ਸ਼ੋਰੂਮ ਤੇ ਲੁਟੇਰਿਆਂ ਨੇ ਚਲਾਈਆਂ ਗੋਲੀਆਂ, ਪੁਲਿਸ ਜਾਂਚ ਵਿੱਚ ਜੁਟੀ। ਹਾਰਦਿਕ ਪਾਂਡਿਆ ਨੇ ਧੋਨੀ ਦੇ ਅੰਦਾਜ਼ ਵਿੱਚ ਜਿੱਤ ਕੇ ਕੋਹਲੀ ਨੂੰ ਛੱਡਿਆ ਪਿੱਛੇ, ਪੰਤ ਨਾਲ ਸ਼ੁਰੂ ਹੋਈ ਨੰਬਰ ਇੱਕ ਦੀ ਨਵੀਂ ਲੜਾਈ। ਦੇਸ਼ ਵਿਦੇਸ਼ ਦੀਆਂ ਖਬਰਾਂ ਲਈ ਜੁੜੇ ਰਹੋ jagbani ਟੀਵੀ ਦੇ ਨਾਲ।